ਘੱਟੋ ਘੱਟ 80 ਸਾਲ ਪੁਰਾਣੇ ਗੱਡੇ ਹੋਣਗੇ ਜੀ, 80-85 ਸਾਲ। ਪੜਦਾਦੇ ਨੇ ਮਤਲਬ ਕਿ ਇਹ ਬਣਵਾਇਆ ਸੀ ਜੀ ਘਰ ਦੇ ਵਿੱਚ। ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ, ਮੇਰਾ ਦਾਦਾ ਜੀ ਦੱਸਦੇ ਹੁੰਦੇ ਸੀ, ਉਹਨਾਂ ਦੇ ਬਾਪੂ ਦੀ ਬਰਾਤ ਨੇ ਗੱਡੇ ਤੇ ਗਈ ਸੀ ਤੇ ਘੱਟੋ ਘੱਟ ਪਹਿਲਾਂ ਬਰਾਤਾਂ 8-8 10-10 ਦਿਨ ਰਹਿੰਦੀਆਂ ਹੁੰਦੀਆਂ ਸੀ।
ਉਹਨਾਂ ਕੋਲ ਪੁਰਾਣਾ ਵਿਰਸਾ ਸਾਰਾ ਸਾਂਭੀ ਬੈਠੇ ਆ ਜੀ। ਉਹਨਾਂ ਕੋਲ ਜਿਵੇਂ ਪੁਰਾਣੇ ਹਾਲ ਹੋਏ, ਗੱਡਾ ਹੋਇਆ, ਬਾਕੀ ਹੋਰ ਜਿਵੇਂ ਪੁਰਾਣੇ ਸੰਦੂਕ ਹੋਏ, ਵੱਡੇ ਡੋਲੀਆਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ, ਉਸੇ ਤਰ੍ਹਾਂ ਸਾਰਾ ਸਮਾਨ ਹੀ ਉਹਨਾਂ ਨੂੰ ਇੱਕ ਸ਼ੌਂਕ ਆਈ, ਸਾਂਭੀ ਬੈਠੇ ਸਾਰਾ ਜਾਗਿਆ ਜੀ ਵੀ ਅਸੀਂ ਸਾਰਾ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ।
ਬਹੁਤ ਜਣਿਆਂ ਨੇ ਖਰੀਦਣ ਦਾ ਸਾਨੂੰ ਕਿਹਾ ਜੀ, ਆਫਰ ਦਿੱਤਾ, ਪਰ ਅਸੀਂ ਇਹਨੂੰ ਦਿੰਦੇ ਨਹੀਂ ਗੇ ਕਿਉਂਕਿ ਸਾਡੀ ਵਿਰਾਸਤੀ ਚੀਜ਼ ਹੈ ਜੀ। ਹਾਂਜੀ, ਇਹਦੇ ਕੋਲੇ ਜੀ 3000 ਆਈਟਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ।
ਵਿਰਾਸਤ ਅਸੀਂ ਦਾਦੇ ਪੜਦਾਦੇ ਵਾਲੀ ਸੰਭਾਲ ਕੇ ਰੱਖੀ ਹੋਈ ਜੀ।
ਸਕੂਲਾਂ ਕਾਲਜਾਂ ਦੇ ਵਿੱਚ ਨਾ ਪ੍ਰਦਰਸ਼ਨੀ ਲਾਉਣੇ ਆ ਜੀ, ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ।
ਕਿਆ ਚੀਜ਼ ਆ, ਕਿਸੇ ਦੇ ਘਰੇ ਅੱਜ ਤੱਕ ਨਾ ਤਾਂ ਦੇਖੀ ਹੈ ਤੇ ਨਾ ਹੀ ਮਿਲੇ ਜੀ। ਅਸੀਂ ਸੰਭਾਲੀ ਬੈਠੇ ਹਾਂ ਜੀ। ਇਹਨੂੰ ਦੇਖਣ ਵਾਸਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਦੇਖਣ ਵਾਸਤੇ। ਸਾਨੂੰ ਵਿਰਾਸਤ ਪੁਰਾਣੇ ਗੱਡੇ ਵਾਲੇ ਜੀ।
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ। ਮੈਂ ਚੱਕ ਗਿਲਜੇਵਾਲ ਦੇ ਰਹਿਣ ਵਾਲੀ ਹਾਂ ਜੀ।
ਤੁਹਾਡੇ ਗੁਆਂਢ ਦੇ ਵਿੱਚ ਪਿੰਡ ਹੈਗਾ ਦੂਹੇ ਵਾਲਾ, ਉੱਥੋਂ ਦਾ ਹਰਮੀਤ ਸਿੰਘ ਦਾ ਪਰਿਵਾਰ ਜਿਹੜਾ ਹੈ, ਪੰਜਾਬੀ ਵਿਰਸੇ ਨੂੰ ਸਾਂਭੀ ਬੈਠਾ, ਉਹਦੇ ਉੱਥੇ ਕੀ ਕੀ ਹੈ, ਕੀ ਜਾਣਦੇ ਉਹਨਾਂ ਬਾਰੇ?
ਹਾਂਜੀ। ਉਹ ਇੱਕ ਬਹੁਤ ਅਨੇਕ ਪਰਿਵਾਰ ਹੈ ਜੀ। ਉਹਨਾਂ ਕੋਲ ਪੁਰਾਣਾ ਵਿਰਸਾ ਸਾਰਾ ਸਾਂਭੀ ਬੈਠੇ ਆ ਜੀ। ਉਹਨਾਂ ਕੋਲ ਜਿਵੇਂ ਪੁਰਾਣੇ ਹਾਲ ਹੋਏ, ਗੱਡਾ ਹੋਇਆ, ਬਾਕੀ ਹੋਰ ਜਿਵੇਂ ਪੁਰਾਣੇ ਸੰਦੂਕ ਹੋਏ ਵੱਡੀਆਂ ਮਾਤਾ ਦੇ, ਚੌਂ ਹਾਲ ਪੰਜਾਲੀ, ਬਾਕੀ ਉਹ ਜਿਵੇਂ ਡੋਲੀ, ਪੁਰਾਣੀਆਂ ਡੋਲੀਆਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ, ਉਸੇ ਤਰ੍ਹਾਂ ਸਾਰਾ ਸਮਾਨ ਹੀ ਉਹਨਾਂ ਨੂੰ ਇੱਕ ਸ਼ੌਂਕ ਆਈ, ਸਾਂਭੀ ਬੈਠੇ ਸਾਰਾ ਸਮਾਨ ਜੀ। ਉਹ ਉਹਨਾਂ ਦੇ ਦਾ ਵੀ ਅੰਦਰੋਂ ਹੀ ਸ਼ੌਂਕ ਜਾਗਿਆ ਜੀ ਵੀ ਅਸੀਂ ਸਾਰਾ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ ਜੀ।
ਉਹਨਾਂ ਦੇ ਪਿਤਾ ਜੀ ਨੇ ਵੀ ਕੋਈ ਸ਼ੌਂਕ ਸੀਗਾ ਜੀ?
ਹਾਂਜੀ, ਉਹਨਾਂ ਦੇ ਪਿਤਾ ਜੀ ਖੇਤੀਬਾੜੀ ਦਾ ਬਹੁਤ ਸ਼ੌਂਕ ਸੀ ਜੀ। ਉਹ ਖੇਤੀਬਾੜੀ ਦੇ ਸਾਰੇ ਪੁਰਾਣੇ ਸੰਦ ਆਪਦੇ ਸਾਂਭ ਕੇ ਰੱਖੀ ਬੈਠਾ ਜੀ। ਉਹਨਾਂ ਨੂੰ ਇਹਨਾਂ ਬਾਰੇ ਬਹੁਤ ਸ਼ੌਂਕ ਸੀ ਵੀ ਅਸੀਂ ਅੱਗੇ ਜਾ ਕੇ ਪੁਰਾਣਾ ਵਿਰਸਾ ਸਾਂਭ ਕੇ ਰੱਖੀਏ ਜੀ।
ਇਹ ਪਿੰਡ ਲਈ ਕਿਸ ਤਰ੍ਹਾਂ ਦੇ ਮਾਣ ਵਾਲੀ ਗੱਲ ਹੈ?
ਹਾਂਜੀ, ਪਿੰਡ ਦਾ ਉਹਨਾਂ ਦਾ ਬਹੁਤ ਮਾਣ ਆ ਜੀ। ਬਹੁਤ ਪੁਰਾਣੇ ਉਹਨਾਂ ਦੇ ਨੇਕ ਸੁਭਾਅ ਜੀ, ਉਹਨਾਂ ਦੇ ਸਾਰਿਆਂ ਨਾਲ ਮਿਲ ਵਰਤਣ ਵਾਲੇ ਆ ਜੀ ਉਹ। ਇੱਕ ਉਹਨਾਂ ਦਾ ਸ਼ੌਂਕ ਹੀ ਜਾਗਿਆ ਜੀ ਵੀ ਹਰ ਇੱਕ ਚੀਜ਼ ਪੁਰਾਣੀ ਤੋਂ ਪੁਰਾਣੀ ਸਾਂਭ ਕੇ ਰੱਖੀਏ, ਪੁਰਾਣਾ ਵਿਰਸਾ ਅਸੀਂ ਯਾਦ ਰੱਖੀਏ ਜੀ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਜੀ ਗੁਰਪ੍ਰੀਤ ਆ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਗੁਰਪ੍ਰੀਤ ਜੀ, ਤੁਹਾਡੇ ਪਰਿਵਾਰ 'ਚ ਜਿਹੜੀ ਆਹ ਦਾਦਾ ਪੜਦਾਦਾ ਦੀ ਵਿਰਾਸਤ ਹੈ ਗੱਡੇ, ਇਹਨਾਂ 'ਚ ਕਿਵੇਂ ਤੁਹਾਡਾ ਇੰਟਰਸਟ ਹੈ ਅਤੇ ਅਗਾਂਹ ਅਗਲੀ ਪੀੜ੍ਹੀ ਦਾ ਕਿਸ ਤਰ੍ਹਾਂ ਦਾ ਇੰਟਰਸਟ ਹੈ?
ਇਹ ਜੀ ਮੇਰੇ ਛੋਟੇ ਵੀਰ ਨੂੰ ਹਰਮੀਤ ਸਿੰਘ ਨੂੰ ਇੰਟਰਸਟ ਜ਼ਿਆਦਾ ਹੈ ਜੀ ਇਹਦੇ 'ਚ, ਉਹ ਜ਼ਿਆਦਾ ਸਾਂਭ ਸੰਭਾਲ ਕਰਦਾ ਜੀ। ਅਸੀਂ ਵੀ ਉਹਦੀ ਹੈਲਪ ਕਰਾਉਣੇ ਆ ਜੀ ਅਤੇ ਉਵੇਂ ਵਿਰਾਸਤ ਅਸੀਂ ਦਾਦੇ ਪੜਦਾਦੇ ਵਾਲੀ ਸੰਭਾਲ ਕੇ ਰੱਖੀ ਹੋਈ ਜੀ।
ਤੁਹਾਡੇ ਅਗਲੀ ਪੀੜ੍ਹੀ ਜਿਹੜੀ ਹੈ ਉਹਦੀ ਕਿੱਦਾਂ ਦਾ ਉਹਨਾਂ 'ਚ ਰੁਚੀ ਹੈ ਇਸ ਤਰ੍ਹਾਂ?
ਉਹਨਾਂ ਦੀ ਵੀ ਫੁੱਲ ਰੁਚੀ ਹੈ ਜੀ, ਉਹ ਵੀ ਇਹ ਚੀਜ਼ ਨੂੰ ਸੰਭਾਲਣਗੇ ਜੀ ਅਤੇ ਉਹ ਵੀ ਨਾਲ ਹੀ ਇਸ ਤਰ੍ਹਾਂ ਸਫਾਈ ਕਰਦੇ ਆ ਜੀ, ਰੋਜ਼ ਚੀਜ਼ਾਂ ਨੂੰ ਦੇਖਦੇ ਆ ਜੀ।
ਪਰਿਵਾਰ 'ਚ ਜਿਸ ਤਰ੍ਹਾਂ ਵੀ ਆਹ ਦੋਨੋਂ ਗੱਡੇ ਰੱਖੇ ਹੋਏ ਹੈ ਅਤੇ ਇਹਨੂੰ ਲੋਕ ਦੇਖਣ ਆਉਂਦੇ ਹੈ ਅਤੇ ਉਸ ਤੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਵੀ ਮਾਂ ਬਾਪ ਜਿਹੜਾ ਕੁਛ ਛੱਡ ਕੇ ਗਏ ਨੇ?
ਬਹੁਤ ਖੁਸ਼ੀ ਹੁੰਦੀ ਹੈ ਜੀ ਦੇਖ ਕੇ, ਜਦੋਂ ਹਰ ਇੱਕ ਆਂਹਦਾ ਵੀ ਇਹ ਚੀਜ਼ ਤੁਸੀਂ ਸੰਭਾਲੀ ਬੈਠੇ, ਨੇੜੇ ਤੇੜੇ ਕੋਈ ਕਿਤੇ ਵੀ ਨਹੀਂ ਗੀ ਜੀ। ਇਹਨੂੰ ਦੇਖ ਕੇ ਮਨ ਨੂੰ ਬਹੁਤ ਸ਼ਾਂਤੀ ਆਉਂਦੀ, ਜਦੋਂ ਕੋਈ ਦੇਖਦਾ ਉਹ ਆਂਹਦਾ ਵਾਹ ਕਿਆ ਚੀਜ਼ ਹੈ, ਕਿਸੇ ਦੇ ਘਰੇ ਅੱਜ ਤੀਕ ਨਾ ਤਾਂ ਦੇਖੀ ਹੈ ਅਤੇ ਨਾ ਹੀ ਮਿਲੇ ਜੀ। ਅਸੀਂ ਸੰਭਾਲੀ ਬੈਠੇ ਹਾਂ ਜੀ, ਇਹਨੂੰ ਦੇਖਣ ਵਾਸਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਦੇਖਣ ਵਾਸਤੇ।
ਇਲਾਕੇ 'ਚ ਤੁਹਾਨੂੰ ਕਿਸ ਨਾਂ ਦੇ ਨਾਲ ਨਾਲ ਜਾਣਿਆ ਜਾਂਦਾ ਹੈ?
ਸਾਨੂੰ ਵਿਰਾਸਤ ਪੁਰਾਣੇ ਗੱਡੇ ਵਾਲੇ ਜੀ।
ਹਾਂਜੀ, ਕੀ ਨਾਂ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਹਰਮੀਤ ਜੀ, ਜਿਹੜਾ ਇਹ ਤੁਹਾਡੇ ਕੋਲ ਦੋ ਗੱਡੇ ਨੇ, ਇਹ ਕਿੰਨੇ ਸਾਲ ਪੁਰਾਣੇ ਨੇ ਜੀ?
ਹਾਂਜੀ ਹਾਂਜੀ। ਇਹ ਘੱਟੋ ਘੱਟ 80 ਸਾਲ ਪੁਰਾਣੇ ਗੱਡੇ ਹੋਣਗੇ ਜੀ, 80 85 ਸਾਲ।
ਇਹ ਮਤਲਬ ਇਸ 'ਤੇ ਕੌਣ ਕੰਮ ਕਰਦਾ ਰਿਹਾ ਜੀ? ਮਤਲਬ ਕਿੰਨਵੀਂ ਪੀੜ੍ਹੀ ਹੈ ਇਹਦੀ ਜਿਹੜੀ ਦੇਖ ਰਖਾਵ ਕਰ?
ਇਹ ਮੇਰਾ ਡੈਡੀ ਜੀ, ਦਾਦਾ ਤੇ ਮੇਰਾ ਪੜਦਾਦਾ, ਤੇ ਮੇਰੇ ਪੜਦਾਦੇ ਨੇ ਮਤਲਬ ਕਿ ਇਹ ਬਣਵਾਇਆ ਸੀ ਜੀ ਘਰ ਦੇ ਵਿੱਚ, ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਜੀ। ਹਾਂਜੀ।
ਇਹ 'ਤੇ ਕੀ ਕੀ ਲੱਗਿਆ ਜੀ?
ਇਹਦੇ ਤੇ ਘੱਟੋ ਘੱਟ 20 ਕਿੱਲੋ ਪਿੱਤਲ ਲੱਗਿਆ ਜੀ, 10 ਕਿੱਲੋ ਤਾਂਬਾ ਲੱਗਿਆ ਤੇ ਇਹਦੇ ਤੇ ਮੀਨਾਕਾਰੀ ਕੀਤੀ ਹੁੰਦੀ, ਜਿਵੇਂ ਤੋਤੇ, ਮੋਰ, ਘੁੱਗੀਆਂ, ਅਲੱਗ-ਅਲੱਗ ਮੀਨਾਕਾਰੀ ਕੀਤੀ ਹੈ ਜੀ। ਇਹ ਸੰਨ 47 ਤੋਂ ਪਹਿਲਾਂ ਦਾ ਗੱਡਾ ਜੀ।
ਤੁਸੀਂ ਦੱਸ ਰਹੇ ਸੀ ਵੀ ਤੁਹਾਡੇ ਪੜਦਾਦੇ ਦੀ ਬਰਾਤ ਵੀ ਇਹਦੇ 'ਤੇ ਗਈ ਸੀਗੀ, ਇਹ ਗੱਲ
ਹਾਂਜੀ, ਮੇਰਾ ਦਾਦਾ ਜੀ ਦੱਸਦੇ ਹੁੰਦੇ ਸੀ, ਉਹਨਾਂ ਦੇ ਬਾਪੂ ਦੀ ਬਰਾਤ ਨੇ ਗੱਡੇ ਤੇ ਗਈ ਸੀ ਤੇ ਘੱਟੋ ਘੱਟ ਪਹਿਲਾਂ ਬਰਾਤਾਂ 8-8, 10-10 ਦਿਨ ਰਹਿੰਦੀਆਂ ਹੁੰਦੀਆਂ ਸੀ ਜੀ। ਤੇ ਪਹਿਲਾਂ ਇਹ ਆਪਣਾ ਮੇਨ ਸਾਧਨ ਹੀ ਹੁੰਦਾ ਸੀ, ਕਹਿੰਦੇ ਢੋਆ ਢਵਾਈ ਦੇ, ਜਾਂ ਕਿਤੇ ਸ਼ਹਿਰ ਜਾਣਾ ਜਾਂ ਕੋਈ ਫਸਲ ਮੰਡੀਆਂ 'ਚ ਲੈ ਕੇ ਜਾਣੀ ਜਾਂ ਕੋਈ ਵਿਆਹ ਸ਼ਾਦੀਆਂ ਦੇ ਵਿੱਚ ਆਪਣਾ ਮੇਨ ਗੱਡਾ ਹੀ ਇੱਕ ਇਹ ਧੁਰਾ ਸੀ ਆਪਣੀ ਖੇਤੀ ਦਾ ਜੀ।
ਇਹਨੂੰ ਲੋਕ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ ਜੀ?
ਹਾਂਜੀ, ਕਈ ਪਿੰਡਾਂ ਦੇ ਆਉਂਦੇ ਆ, ਦੇਖਣ ਆਉਂਦੇ ਆ। ਕਈ ਬਜ਼ੁਰਗ ਇਹ ਚੀਜ਼ ਨੂੰ ਦੇਖ ਕੇ ਬੜੇ ਖੁਸ਼ ਹੁੰਦੇ ਆ। ਜਦੋਂ ਅਸੀਂ ਕਈ ਵਾਰੀ ਇਹਨੂੰ ਕਿਤੇ ਲੈ ਕੇ ਜਾਈਏ, ਬਜ਼ੁਰਗ ਠੱਲ ਠੱਲ ਕੇ ਪੁੱਛਦੇ ਆ, ਗੱਡੇ ਨਾਲ ਫੋਟੋਆਂ ਖਿਚਾਉਂਦੇ ਆ ਜੀ।
ਹੁਣ ਜਿਹੜੇ ਹੈਗੇ ਹੈ ਮਤਲਬ ਤੁਸੀਂ ਇਹਨੂੰ ਕਿਤੇ ਲੈ ਕੇ ਜਾਂਦੇ ਹੋ, ਪ੍ਰਦਰਸ਼ਿਤ ਵੀ ਕਰਦੇ ਹੋ ਜੀ ਇਹਨੂੰ?
ਹਾਂਜੀ ਹਾਂਜੀ, ਇਹਦੇ ਨਾਲ ਅਸੀਂ ਉਸੇ ਟਾਈਮ ਦਾ ਜਿਵੇਂ ਨਾਨਕਾ ਮੇਲ ਆ, ਜਾਗੋ, ਬਲਦ ਜੋੜ ਕੇ ਅਸੀਂ ਇਹਨੂੰ ਲੈ ਕੇ ਜਾਂਦੇ ਹਾਂ ਜੀ। ਜਿੱਥੇ ਕੋਈ ਸਾਨੂੰ ਬੁੱਕ ਕਰੇ, ਉੱਥੇ ਅਸੀਂ ਪੁਰਾਣੇ ਟਾਈਮ ਦਾ ਵਿਆਹ ਉਵੇਂ ਸੈਲਫੀ ਪੁਆਇੰਟ ਬਣਾ ਕੇ ਉਸ ਤਰ੍ਹਾਂ ਦੇ ਅਸੀਂ ਬਲਦ ਜੋੜ ਕੇ ਨਾਨਕਾ ਮੇਲ ਲੈ ਕੇ ਜਾਂਦੇ ਹਾਂ ਜੀ ਬਰਾਤ।
ਹੁਣ ਤੁਸੀਂ ਕਿੰਨਾ ਕੁ ਇਹਦੀ ਧਿਆਨ ਕਰਦੇ, ਮਤਲਬ ਖਿਆਲ ਰੱਖਦੇ ਹੋ, ਕਿਸ ਤਰ੍ਹਾਂ ਸਾਫ ਸਫਾਈ ਦਾ ਕਿਵੇਂ ਕਰਦੇ ਹੋ ਜੀ?
ਅਸੀਂ ਜੀ ਇਹ ਰੋਜ਼ ਸਾਫ਼ ਸਫਾਈ ਕਰਦੇ, ਇਹਨੂੰ ਸ਼ੈੱਡ ਥੱਲੇ ਠੱਲਦੇ ਹਾਂ ਜੀ, ਅੰਦਰ ਠੱਲਦੇ ਹਾਂ। ਹੁਣ ਤਾਂ ਅਸੀਂ ਬਾਹਰ ਕੀਤਾ ਆ। ਤਕਰੀਬਨ ਇਹ ਸਾਡੇ ਸ਼ੈੱਡਾਂ ਦੇ ਥੱਲੇ ਅੰਦਰ ਹੀ ਖੜ੍ਹਾ ਹੁੰਦਾ। ਇਹਦੀ ਅਸੀਂ ਬਹੁਤ ਜ਼ਿਆਦਾ ਸੰਭਾਲ ਕਰਦੇ ਹਾਂ ਜੀ।
ਇਹ ਦੂਸਰਾ ਜਿਹੜਾ ਗੱਡਾ ਹੈਗਾ ਉਹ ਕਿੰਨਾ ਪੁਰਾਣਾ ਹੈਗਾ ਜੀ?
ਉਹ ਵੀ ਗੱਡਾ ਘੱਟੋ ਘੱਟ ਹੋਣਾ ਵੀ 60-65 ਸਾਲ ਪੁਰਾਣਾ ਹੋਣਾ ਜੀ।
ਉਹ ਤੁਹਾਡੇ ਕੌਣ ਲੈ ਕੇ ਆਏ ਸੀਗੇ ਜੀ ਉਹਨਾਂ ਦਾ?
ਉਹ ਮੇਰੇ ਦਾਦਾ ਜੀ ਲੈ ਕੇ ਆਏ ਸੀ ਜੀ। ਹਾਂਜੀ ਹਾਂਜੀ।
ਅੱਛਾ ਅੱਛਾ।
ਇਹਨਾਂ ਦੇ ਪਹਿਲਾਂ ਨਾ ਲੱਕੜ ਦੇ ਪਹੀਆਂ ਦੀਆਂ ਜੋੜੀਆਂ ਹੁੰਦੀਆਂ ਸੀ, ਲੱਕੜ ਦੇ ਪਹੀਆਂ ਦੀਆਂ ਜੋੜੀਆਂ ਹੁੰਦੀਆਂ ਸੀ। ਇਹ ਟਾਹਲੀ ਦੀ ਲੱਕੜ ਤੋਂ ਤਿਆਰ ਹੁੰਦਾ ਸੀ ਜੀ। ਟਾਹਲੀ, ਕਾਲੀ ਟਾਹਲੀ ਹੁੰਦੀ ਸੀ, ਪੂਰੀ ਵਧੀਆ ਲੱਕੜ ਤੋਂ। ਇਹ ਗੱਡੇ 'ਤੇ ਜਿੰਨੀ ਵੀ ਲੱਕੜ ਲੱਗੀ ਸਾਰੀ ਟਾਹਲੀ ਦੀ ਲੱਗੀ ਆ। ਜਿਹੜੀ ਪਹੀਆਂ ਦੀ ਜੋੜੀ ਹੁੰਦੀ ਸੀ ਜੀ, ਉਹ ਵੀ ਟਾਹਲੀ ਦੀ ਹੁੰਦੀ ਸੀ ਜੀ। ਉਹ ਜੋੜੀ ਹੁਣ ਅਸੀਂ ਖਰਾਬ ਹੋ ਗਈ ਸੀ, ਉਹ ਅਸੀਂ ਲਾਹ ਤੀ। ਫਿਰ ਸਾਨੂੰ ਇਹ ਕਿਤੇ ਲੈ ਕੇ ਜਾਣਾ ਹੋਵੇ, ਹੁਣ ਅਸੀਂ ਇਹ ਰਬੜ ਦੇ ਟਾਇਰ ਲਾਤੇ ਜੀ ਆਪਣੇ। ਹਾਂਜੀ ਹਾਂਜੀ।
ਹੋਰ ਕੋਈ ਕਦੇ ਕਿਸੇ ਨੇ ਇਹਨੂੰ ਖਰੀਦਣ ਦੀ ਪੇਸ਼ਕਸ਼ ਕੀਤੀ ਹੋਵੇ?
ਬਹੁਤ ਜਣਿਆਂ ਨੇ ਖਰੀਦਣ ਦਾ ਸਾਨੂੰ ਕਿਹਾ ਜੀ, ਆਫਰ ਦਿੱਤਾ, ਪਰ ਅਸੀਂ ਇਹਨੂੰ ਦਿੰਦੇ ਨਹੀਂ ਗੇ ਕਿਉਂਕਿ ਸਾਡੀ ਵਿਰਾਸਤੀ ਚੀਜ਼ ਆ ਜੀ। ਹਾਂਜੀ ਹਾਂਜੀ।
ਹੋਰ ਵੀ ਕੁਛ ਤੁਹਾਡੇ ਕੋਲ ਵਿਰਾਸਤੀ ਸਮਾਨ ਹੈ ਜੀ?
ਸਾਡੇ ਕੋਲੇ ਜੀ 3000 ਐਟਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ, ਜਿਵੇਂ ਭਾਰਤ ਦੀ ਪੁਰਾਣੀ ਕਰੰਸੀ ਹੋ ਗਈ, ਰੇਡੀਓ, ਟੀਵੀ, ਖੇਤੀਬਾੜੀ ਦੇ ਜਿੰਨੇ ਸੰਦ ਆ, ਪਿੱਤਲ ਤਾਂਬੇ ਦੇ ਬਰਤਨ ਹੋ ਗਏ, ਮੁਗਲ ਕਾਲ ਮਹਾਰਾਜਾ ਰਣਜੀਤ ਸਿੰਘ, ਸ਼ੇਰਸ਼ਾਹ ਸੂਰੀ ਦੇ ਸਿੱਕੇ ਹੋ ਗਏ, ਅਲੱਗ-ਅਲੱਗ ਸਾਡੇ ਕੋਲ ਅੰਟੀਕ ਚੀਜ਼ਾਂ ਜੀ। ਹਾਂਜੀ।
ਅਤੇ ਇਹਨਾਂ ਨੂੰ ਮਤਲਬ ਤੁਸੀਂ ਕਦੇ ਕੋਈ ਸਕੂਲਾਂ ਕਾਲਜਾਂ 'ਚ ਵੀ ਲੈ ਕੇ ਜਾਂਦੇ ਹੋ ਕੋਈ ਇਸ ਤਰ੍ਹਾਂ ਦਾ? ਇਹ ਵੀ ਮੈਨੂੰ ਸੁਣਿਆ ਤੁਹਾਡੇ ਤੋਂ ਕਿਸੇ ਵੱਲੋਂ।
ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਨਾ ਪ੍ਰਦਰਸ਼ਨੀ ਲਾਉਂਦੇ ਹਾਂ ਜੀ, ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਆਪਣਾ ਪੰਜਾਬ ਦਾ ਅਮੀਰ ਸੱਭਿਆਚਾਰ ਇਸ ਤਰ੍ਹਾਂ ਹੁੰਦਾ ਸੀ। ਅਸੀਂ ਇਹੀ ਸੰਦੇਸ਼ ਦਿੰਦੇ ਵੀ ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ ਚਾਹੀਦਾ ਜੀ। ਅਸੀਂ ਬੱਚੇ ਦੇਖ ਕੇ ਇਹਨਾਂ ਚੀਜ਼ਾਂ ਨੂੰ ਬਹੁਤ ਖੁਸ਼ ਹੁੰਦੇ, ਉਹਨਾਂ ਨੂੰ ਜਾਣਕਾਰੀ ਵੀ ਮਿਲਦੀ ਵੀ ਆਪਣੇ ਪੁਰਾਣੇ ਪੰਜਾਬ ਬਾਰੇ ਜੀ। ਇਸੇ ਕਰਕੇ ਜਿਵੇਂ ਅਸੀਂ ਖੂਹ ਦਾ ਸਮਾਨ।